ਹਲੋ ਆਈ।
ਨਹੀਂ, ਮੈਂ ਬਿਆਨ ਦਊਂਗੀ ਕਿ ਜੀਵਨ ਜੋਤ ਦਾ ਇਲਾਕਾ ਦੇ ਆ ਦੇਖ ਲਓ ਜੀ।
ਇੱਥੇ ਇਦਾਂ ਨਹੀਂ ਬਣਨੀ ਗੱਲ।
ਜੋਤ ਦਾ ਇਲਾਕਾ, ਮੈਨੂੰ ਨਹੀਂ ਲੱਗਦਾ ਕਦੀ ਜੀਵਨ ਜੋਤ ਨੇ ਆਣ ਕੇ।
ਹਾਂਜੀ, ਕੀ ਗੱਲ ਹੋਈ ਹੈ? ਕਿਹੜਾ ਇਲਾਕਾ?
ਬਸ ਆ ਬੱਗੇ ਵਾਲੀ ਪੱਤੀ ਆ ਤੇ ਬਸ ਇੱਥੇ ਇਹੋ ਹੀ ਆ ਦਵਾਈ ਉੱਥੋਂ ਲਿਆ ਕੇ ਸੈਂਟਰ ਦੇ ਵਿੱਚ ਉਹਦੇ ਉਹ ਬਸ ਜਿਹਦੇ ਕੋਲ ਹੈਗੀ ਆ, ਜਿਹਦੀ ਕੋਈ ਕਾਪੀ ਬਣੀ ਆ, ਉਹ ਦੂਜੇ ਕੋਲ ਲੈ ਕੇ ਲਾਈ ਜਾਂਦਾ। ਬਸ ਇਹੋ ਕੰਮ ਸਾਰੀ ਦਿਹਾੜੀ। ਫਿਰ ਕਿਸੇ ਦੀ ਇਹਨਾਂ ਨੇ ਕੋਈ ਬੱਚਾ ਨਹੀਂ ਵੇਖਣਾ ਵੀ ਯਾਰ ਬੱਚਿਆਂ ਦੇ ਅਸਰ ਪਊਗਾ, ਕਿਸੇ ਦੀ ਕੋਈ ਮਾਂ ਭੈਣ ਨਹੀਂ ਵੇਖਣੀ, ਜਿੱਥੇ ਮਰਜ਼ੀ ਠੋਕੀ ਤੁਰੀ ਜਾਂਦੇ ਆ, ਪੈਂਟਾਂ ਲਾ ਕੇ।
ਤੇ ਤੁਸੀਂ ਉੱਚ ਅਧਿਕਾਰੀ ਨੂੰ ਇਸ ਬਾਰੇ ਕਦੀ ਕੰਪਲੇਂਟ ਨਹੀਂ ਕੀਤੀ?
ਭਾਜੀ, ਕਰਨ ਕਬਾੜੀਏ ਨੇ ਆਣ ਕੇ ਬੜੀ ਭੱਜ ਦੌੜ ਕੀਤੀ ਆ, ਉਹ ਬੜੀ ਇਹਨਾਂ ਨੇ ਮਾਰਕੁੱਟ ਵੀ ਕੀਤੀ ਆ, ਪਰ ਉਹਨਾਂ ਤੇ ਕੋਈ ਅਸਰ ਨਹੀਂ ਹੈਗਾ ਕਿਸੇ ਦਾ।
ਜਨਾਨੀਆਂ ਹੁਣ ਜਨਾਨੀਆਂ ਨੂੰ ਕਹਿੰਦੇ ਆ।
ਕਰਨ ਕਬਾੜੀਏ ਨੇ।
ਤੁਹਾਨੂੰ ਪਤਾ?
ਹਾਂਜੀ, ਹੋਣ ਡਿਆ ਆ। ਉਹਨਾਂ ਦੀ ਇਹ ਆਪਣੀ ਜ਼ਿੰਦਗੀ ਤੇ ਖਰਾਬ ਕੀਤੀ ਕੀਤੀ, ਉਹਨਾਂ ਦੀ ਵੀ ਕਰਨ ਡੇ ਆ।
ਹੁਣ ਸਰਕਾਰ ਨੂੰ ਕੀ ਮੰਗ ਕਰਦੇ ਤੁਸੀਂ?
ਸਰਕਾਰ ਨੂੰ ਇਹੋ ਹੀ ਆ ਵੀ ਮਤਲਬ ਇਹਨਾਂ ਨੂੰ ਕੰਟਰੋਲ ਕੀਤਾ ਜਾਵੇ। ਇਹਨਾਂ ਨੇ ਪੂਰਾ ਅੱਡਾ ਬਣਾਇਆ ਜੋ ਹਰ ਟਾਈਮ 40 50 ਇੱਥੇ ਇਕੱਠੇ ਹੁੰਦੇ ਆ। ਕੋਈ ਉਹਨਾਂ ਨੂੰ ਆਪਣੇ ਘਰ ਨਾਲ ਨਹੀਂ ਮਤਲਬ, ਸਾਡੀ ਮਾਂ ਜਾਣ ਦੀ ਹੋਊ ਜਾਂ ਸਾਡੀ ਘਰ ਦੀ ਜਾਣ ਦੀ ਹੋਊਗੀ, ਉਹਨਾਂ ਇਹਨਾਂ ਗੱਲਾਂ ਨੂੰ ਮਤਲਬ ਹੀ ਕੋਈ ਨਹੀਂ। ਜਿਹੜਾ ਨਸ਼ਾ ਕਰਨ ਡਿਆ, ਸਾਡੇ ਆਪਣੇ ਬੱਚੇ ਵਿੱਚ ਖੁਦ ਆ।
ਘਰ ਦੀਆਂ ਨੂੰ ਇਹੋ ਜਿਹੇ ਨੇ।
ਨਸ਼ੇੜੀ ਨਸ਼ੇ ਟੀਕੇ ਟੂਕੇ ਲਾਉਂਦੇ, ਅੱਜ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ, ਕਿੰਨੇ ਬੰਦੇ ਫੜੇ ਗਏ ਜੀ?
ਅੱਜ ਸਵੇਰ ਦਾ ਹੀ ਇਹ ਪ੍ਰੋਸੈਸ ਚੱਲਣ ਡਿਆ। ਐਕਚੁਅਲੀ ਪਬਲਿਕ ਵਿੱਚ ਕਾਫੀ ਇਸ ਚੀਜ਼ ਦਾ ਰੋਹ ਸੀਗਾ। ਇੱਥੇ ਗਰਾਊਂਡ ਦੇ ਸਾਈਡ, ਮੜੀਆਂ ਵਾਲੀ ਸਾਈਡ 'ਤੇ ਕਾਫੀ ਮਤਲਬ ਜਿਹੜੇ ਨਸ਼ੇੜੀ ਵਗੈਰਾ ਬੈਠਦੇ ਸੀਗੇ ਰੇਲਵੇ ਲਾਈਨ 'ਤੇ ਵੀ। ਇਹਨਾਂ 'ਤੇ ਅੱਜ ਅਸੀਂ ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਆਪਰੇਸ਼ਨ ਕੀਤਾ। ਕਾਫੀ ਜਿਹੜੇ ਇਹਦੇ ਬੰਦੇ ਆਪਾਂ ਲਿਆਂਦੇ ਸੀਗੇ। ਇਹ ਕੀ ਕਰਦੇ ਨੇ ਕਿ ਟੀਕੇ ਦੀ ਇੱਥੋਂ ਗੋਲੀ ਲੈ ਕੇ ਤੇ ਉਹਦਾ ਟੀਕਾ ਲਾਉਂਦੇ ਆ ਆਪਣੇ ਹਸਪੀਟਲ ਵਾਲੀ ਗੋਲੀ ਦਾ, ਔਰ ਉਹਦੇ ਨਾਲ ਕੀ ਹੈ ਕਿ ਆਮ ਜਨਤਾ ਦੇ ਵਿੱਚ ਇਸ ਚੀਜ਼ ਦੀ ਦਹਿਸ਼ਤ ਆ। ਔਰ ਜਿਹੜੇ ਨਸ਼ੇੜੀ ਨੇ, ਇਹ ਕਾਫੀ ਤਾਦਾਦ 'ਚ ਆਪਣੇ ਏਰੀਏ ਦੇ ਤੇ ਕੁਛ ਘੱਟ ਨੇ, ਦੂਜੇ ਏਰੀਏ ਦੇ ਜਿਹੜੇ ਨਸ਼ੇੜੀ ਸੀਗੇ ਉਹ ਵੀ ਲਿਆ ਕੇ ਇੱਥੇ ਉਹਨਾਂ ਨੂੰ ਅੱਜ ਪੁੱਛਗਿੱਛ ਕੀਤੀ ਗਈ ਆ। ਸਵੇਰੇ ਵੀ ਜਦੋਂ ਮੈਡਮ ਨੇ ਗੋਲੀ ਦਿੱਤੀ ਸੀ, ਅਸੀਂ ਉੱਥੇ ਟੀਮ ਆਪਣੀ ਲੈ ਕੇ ਗਏ ਸੀ ਤੇ ਹਸਪੀਟਲ ਦੇ ਵਿੱਚ ਵੀ ਆਪਾਂ ਉਹਨਾਂ ਨੂੰ ਅਵੇਅਰ ਕੀਤਾ ਕਿ ਇਹਨਾਂ ਨੂੰ ਗੋਲੀ ਇੱਦਾਂ ਨਹੀਂ ਦੇਣੀ ਔਰ ਜਿਹੜੀ ਵੀ ਇਹ ਇੱਥੇ ਖਾ ਕੇ ਫੇਰ ਹੀ ਜਾਣ, ਕਿਉਂਕਿ ਇਹਨੂੰ ਮਿਸਯੂਜ ਕਰਦੇ ਨੇ। ਉਹਦੇ ਨਾਲ ਇਹ ਆ ਕਿ ਆਮ ਸਮਾਜ ਦੇ ਵਿੱਚ ਵੀ ਜਿਹੜੇ ਇਹੋ ਜਿਹੇ ਅਨਸਰ ਵਾ, ਉਹਨਾਂ ਦਾ ਮਾੜਾ ਅਸਰ ਜਾਂਦਾ ਆ।
ਸਰ, ਕਿੰਨੇ ਕੁ ਬੰਦੇ ਅੱਜ ਤੁਹਾਡੇ ਵੱਲੋਂ ਅਰੈਸਟ ਕੀਤੇ ਗਏ ਜੀ?
ਇਹਦੇ ਵਿੱਚ ਜਿਹੜੇ ਤੇ ਇਨੋਸੈਂਟ ਸੀਗੇ, ਉਹਨਾਂ ਨੂੰ ਆਪਾਂ ਪੁੱਛਗਿੱਛ ਕਰਕੇ ਛੱਡ ਦਿੱਤਾ ਆ। ਜਿਹੜੇ ਕੋਈ ਤਿੰਨ ਚਾਰ, ਚਾਰ ਕੁ ਬੰਦੇ ਜਿਹੜੇ ਆ, ਉਹ ਸਾਡੇ ਕੋਲ ਉਹਨਾਂ ਦੀ ਤਫਤੀਸ਼ ਚੱਲਣ ਡਈ ਆ। ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ। ਇਹ ਨੇੜੇ ਨੇੜੇ ਕੁਝ ਪਿੰਡਾਂ ਦੇ ਆ, ਕੁਝ ਲੋਕਲ ਆ, ਜਿਹੜੇ ਤੇ ਨਸ਼ਾ ਕਰਦੇ, ਜਿਨ੍ਹਾਂ ਦੇ ਕੋਈ ਮੂਵੀ ਵਗੈਰਾ ਜਾਂ ਕੋਈ ਸਾਡੇ ਕੋਲ ਸਾਹਮਣੇ ਆਈ ਆ ਪਬਲਿਕ ਦੀ ਪੁੱਛਗਿੱਛ ਤੇ, ਉਹਨਾਂ ਤੇ ਕਾਰਵਾਈ ਹੋਊਗੀ। ਜਿਹੜੇ ਬੰਦੇ ਨਿਹੱਕ ਹੋਣਗੇ, ਉਹ ਵੀ ਪੁੱਛਗਿੱਛ ਤੋਂ ਬਾਅਦ, ਤਫਤੀਸ਼ ਤੋਂ ਬਾਅਦ ਜਿਹੜਾ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਜਾਊਗਾ।
ਸਰ, ਨਸ਼ੇ ਨੁਸ਼ੇ ਦੇ ਕੋਈ?
ਅਜੇ ਤੱਕ ਤੇ ਕੋਈ ਇਹੋ ਜਿਹੀ ਕੈਮਿਸਟ ਵਾਲੀ ਤੇ ਕੋਈ ਗੱਲਬਾਤ ਸਾਹਮਣੇ ਆਈ ਨਹੀਂ, ਫਿਰ ਵੀ ਸ਼ਾਰਟ ਪੀਰੀਅਡ ਆ, ਉਹਨਾਂ 'ਤੇ ਵੀ ਆਪਾਂ ਪੂਰਾ ਸ਼ਿਕੰਜਾ ਕੱਸਾਂਗੇ।
ਸਰ ਜੇ
ਹਾਂਜੀ, ਇਹ ਗੱਲ ਸਾਹਮਣੇ ਆਈ ਹੈ। ਰਾਤੀ ਇੱਕ ਮੂਵੀ ਵੀ ਵਾਇਰਲ ਹੋਈ ਸੀਗੀ, ਉਹਦੇ ਤੋਂ ਵੀ ਆਪਾਂ ਅਵੇਅਰ ਹੋਏ ਹਾਂ ਔਰ ਮੈਂ 2 ਦਿਨ ਤੋਂ ਹੀ ਇਹ ਚਾਰਜ ਲਿਆ ਆ ਵੇਰਕੇ ਥਾਣੇ ਦਾ। ਅਗਲੇ 5-7 ਦਿਨਾਂ ਦੇ ਵਿੱਚ ਬਿਲਕੁਲ ਸਫਾਈ ਕਰ ਦਿੱਤੀ।
ਸਰ, ਬਾਕੀਆਂ ਨੂੰ ਮੈਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਵੇਖਦੇ ਪਏ ਵੀਡੀਓ, ਉਹਨਾਂ ਨੂੰ ਕੀ ਮੈਸੇਜ ਦੇਣਾ?
ਮਾੜੇ ਅਨਸਰਾਂ ਨੂੰ ਚਾਹੀਦਾ ਹੈ ਕਿ ਜੇ ਮੇਰੇ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਹਰਕਤ ਹੋਈ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ, ਉਹਦੀ ਕਾਰਵਾਈ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਊਗਾ ਔਰ ਅੱਗੇ ਜਿਹੜੇ ਆ ਇਹ ਸੁਚੇਤ ਰਹਿਣ ਔਰ ਆਪਣੇ ਆਪ ਨੂੰ ਚੰਗੇ ਨਾਗਰਿਕ ਬਣਾ ਕੇ ਔਰ ਚੰਗੀ ਜਿਹੜੀ ਜੀਵਨ ਜਿਉਣ ਔਰ ਦੂਜਿਆਂ ਨੂੰ ਵੀ ਇਹ ਸੇਧ ਮਿਲ ਸਕੇ।
ਸਰ, ਇਹਨਾਂ
ਜਿਹੜੀ ਵੀ ਚੀਜ਼ ਸਾਹਮਣੇ ਆਊਗੀ, ਉਹ ਜਿਹੜੀ ਉਹ ਇਹ ਸਾਡੀ ਪਾਰਟ ਆਫ ਇਨਵੈਸਟੀਗੇਸ਼ਨ ਆ, ਉਹ ਸਾਹਮਣੇ ਲਿਆ ਦਿੱਤੀ ਜਾਊਗੀ।
ਉਹੀ ਦਵਾਈ ਲਿਆਉਂਦੇ ਆ ਤੇ ਉਹਨਾਂ ਤੇ ਟੀਕਾ ਲਾ ਲੈਂਦੇ ਆ।
ਟੀਕਾ ਤੋਂ ਐਂਡ ਆ ਉੱਥੇ।
ਹਾਲੇ ਆਪਣੇ ਕੋਈ ਫਾਲਤੂ ਨਸ਼ਾ ਕਰਦੇ ਨੇ, ਫੇਰ ਅਸੀਂ ਉਹਦੇ ਵਾਸਤੇ ਕਹੀ ਇਹ ਵੀ ਵੀ ਹਰਿਆ
ਟੀਕੇ ਜਿਹੜੇ ਆ ਵੀਰੇ, ਉਹ ਐਂਡ ਆ।
ਉਹਨੂੰ ਹੀ ਭਾਜੀ ਨਸ਼ੇ ਦੇ ਰੂਪ ਦੇ ਵਿੱਚ ਲਈ ਜਾ ਰਹੇ ਨੇ।
ਅਸੀਂ ਤਾਂ ਮੂੰਹ ਨਾਲ ਉਹਨੂੰ ਸਮਝਾ ਸਕਦੇ, ਕਾਕਾ ਇਹ ਗਲਤ
ਉਹੀ end ਆ ਤੇ ਬਾਕੀ ਉਹਨਾਂ
ਨਹੀਂ, ਚਲੋ ਕਰਕੇ ਕੋਈ ਨਹੀਂ ਸਮਝ ਸਕਦਾ, ਨਾ ਸਮਝ ਸਕਦਾ ਆ।
ਕੰਮ ਹੈ, ਤੂੰ ਨਾ ਲਾਇਆ ਤੇ ਜੇ ਮੰਨ ਲਓ ਸਾਹਮਣੇ ਨਾ ਲਾਉਣਗੇ ਤਾਂ ਚੁੱਕ ਕੇ ਲਾ ਲੈਣਗੇ, ਉਹਦਾ ਕੀ ਆ?
ਚਲੋ ਆਪਾਂ ਤਾਂ ਕਹਿੰਦੇ ਕਿ ਨਸ਼ਾ ਨਾ ਹੀ ਕਰਨਾ, ਪਰ ਜੇ ਹਿਸਾਬ ਨਾਲ ਆਪਾਂ ਇੱਥੇ ਦੇਖਦੇ ਆ ਨਾ ਤੇ ਬੱਚਿਆਂ ਤੇ ਗਲਤ ਅਸਰ
ਪੈਂਦਾ ਪੈਂਦਾ।
ਉਹ ਪੈਣ ਡਿਆ ਬੱਚਿਆਂ ਦੇ।
ਹੁਣ ਬੱਚੇ ਕੀ ਵੇਖਣਗੇ?
ਬੱਚਿਆਂ ਨੇ ਘਰ ਜਾ ਕੇ ਸਿਰਿੰਜ ਫੜ ਕੇ ਲਾਉਣਗੇ ਤੇ ਆਪਾਂ ਬੱਚਿਆਂ ਨੂੰ ਕੀ ਕਵਾਂਗੇ?
ਕਿਉਂਕਿ ਬੱਚਿਆਂ ਨੇ ਹੁਣ ਦੀ ਉਮਰ ਦੇ ਪਰ ਜੇ ਆਪਾਂ ਇਹੀ ਆਸ ਛੱਡ ਦਾਂਗੇ ਨਾ ਕਿ ਮਤਲਬ ਕਿ ਅਸੀਂ ਬੋਲਾਂਗੇ ਤੇ ਕੀ ਕਰਾਂਗੇ, ਕੀ ਹੋਏਗਾ, ਹਨਾ?
ਜੋ ਦੇਖਣਾ ਇਹਨਾਂ ਨੇ ਉਹੀ ਕਰਨਾ ਵਾ।
ਉਹ
ਹੁਣ ਇਸ ਵਕਤ ਉਹਨੀਆਂ ਸਰਿੰਜਾਂ ਦੁਕਾਨ 'ਚ ਨਹੀਂ ਹੋਈਆਂ, ਮੈਡੀਕਲ ਸਟੋਰ ਤੇ ਜਿੰਨੀਆਂ ਇੱਥੇ ਪਈਆਂ।
ਜਿੰਨੀਆਂ ਇੱਥੇ ਆ ਕਿ ਇਹ ਦੇਖੋ ਇੱਧਰ ਆ ਬਿੱਟੂ। ਲੰਘਦੀਆਂ ਹੋਈਆਂ ਧੀਆਂ ਭੈਣਾਂ
ਘੱਟੋ ਘੱਟ 300-400 ਟੀਕਾ ਪਿਆ ਉਹਦੇ, 300-400 ਸ਼ੀਸ਼ੇ ਜੀ ਪਈਆਂ। ਪਰ ਚਲੋ ਜੇ ਤੁਸੀਂ ਦਵਾਈ ਕਹਿ ਰਹੇ ਮਤਲਬ
ਪਰ ਦਵਾਈ ਦਾ ਜਿਹੜੀ ਆ ਦਵਾਈ ਦਾ ਗੋਲੀ ਹੋਏਗੀ, ਉਹ ਤੇ ਬੋਤਲ ਆ ਬੋਤਲ ਦੇ ਵਿੱਚੋਂ ਭਰ ਕੇ ਲਾਉਂਦੇ ਪਏ।
ਉਹ ਭਰ ਭੁਰ ਕੇ ਲਾਈ ਜਾਂਦੇ ਨੇ ਨਾ, ਜਿੱਦਾਂ ਕਰਦੇ ਆ।
ਹਾਂ, ਨਹੀਂ, ਉਹ ਦਵਾਈ ਪਹਿਲਾਂ ਘੋਲਦੇ ਆ।
ਨਹੀਂ, ਪਰ ਉਹ ਤੇ ਮੈਡੀਕਲ ਤੋਂ ਹੀ ਆਈਆਂ ਵਾ, ਉਹ ਆਪ ਨਹੀਂ ਘੋਲੀਆਂ ਜਾਂਦੀਆਂ, ਉਹ ਮੈਡੀਕਲ ਵਾਲੀ।
ਵੇਖੋ ਸ਼ੀਸ਼ੀਆਂ ਦੂਸਰੀਆਂ, ਉਹ ਪੂਰਾ ਮੈਨੂੰ ਲੱਗਦਾ 400-500
ਬਾਕੀ ਅਸੀਂ ਫਾਲਤੂ ਨਸ਼ਾ ਇਹਨਾਂ ਨੂੰ ਕਰਦੇ ਨਹੀਂ ਕਦੀ ਵੇਖਿਆ, ਉਹੀ ਦਵਾਈ ਦੇ
ਭਾਜੀ, ਇੱਥੇ ਕਰਨ ਕਵਾੜੀਏ ਨੇ ਬੜੀ ਥੋੜੇ ਦਿਨ ਬੜੀ ਉਹਨੇ ਬੜੀ ਭੱਜ ਦੌੜ ਕੀਤੀ ਆ, ਪਰ ਉਹ ਕਿਸੇ ਤੇ ਕੋਈ ਅਸਰ ਨਹੀਂ ਹੋਇਆ।
ਹਾਂਜੀ।
ਉਹਨੇ ਕਰਨ ਨੇ ਬੜੀ ਇੱਥੇ ਭੱਜ ਦੌੜ ਕੀਤੀ ਆ।
ਪਰ
ਵੀ ਤੋਂ ਬੱਚੇ ਵਹਿੰਦੇ ਆ।
ਆਪਣੇ ਆਪਣੇ ਜੀ ਭਰਾ ਵਾ ਆਪਣਾ।
ਉਹਨੇ ਨਹੀਂ ਕਿਸੇ ਨੇ ਅਸਰ ਹੀ ਨਹੀਂ ਕਰਦਾ ਉਹਦੇ ਤੇ।
ਕਿੰਨੀ ਵਾਰ ਕਹਿ ਕੇ ਵੇਖਿਆ, ਪੁਲਿਸ ਨੂੰ ਵੀ ਆਖਿਆ ਤੇ ਕੋਈ ਨਹੀਂ ਕੇਅਰ ਕਰਦਾ। ਇਹਨਾਂ ਵੋਟਾਂ ਵਾਰੀ ਆਉਣਾ ਤੇ ਵੋਟਾਂ ਲਈ ਭਜਾਉਣਾ ਹੀ ਇਹਨਾਂ ਸਾਡੇ
ਆ ਹੁਣ ਜਿੱਤ ਕੇ ਬੈਠੀ ਆ।